ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਨ। ਮਾਨ ਪਿੰਡ ਬਿਲਕੁਲ ਨਜ਼ਦੀਕ ਘਰਿਆਲੇ, ਮਾਣੇ ਕੇ ਜੰਡ, ਜੰਡ ਪਿੰਡ ਬਿਲਕੁਲ ਨਜ਼ਦੀਕ ਆ। ਤੇ ਭਾਜੀ ਨਰਿੰਦਰ ਸਿੰਘ ਹੋਣਾਂ ਦੇ ਘਰ ਆਇਆ ਦੋਸਤੋ। ਵੀਡੀਓ ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਵੀ ਤਕਰੀਬਨ ਕੋਈ 10 12 12 ਕਿਲੋਮੀਟਰ ਦੀ ਦੂਰੀ ਆ ਸਾਰੀ। ਪਿੰਡ ਘਰਿਆਲਾ, ਘਰਿਆਲੇ ਦੇ ਨਾਲ ਹੀ ਪਿੰਡ ਮਾਨ ਆ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਆਪਾਂ ਤੁਹਾਨੂੰ ਟੋਟਲ 4 ਦਿਖਾਉਣ ਵਾਲੇ ਆ। ਤਿੰਨ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਇੱਕ ਵਹਿੜ ਜਿਹੜੀ ਤੁਹਾਨੂੰ ਦਿਖਾਵਾਂਗੇ ਪਹਿਲੇ ਨੰਬਰ ਤੋਂ, ਠੀਕ ਆ ਜੀ, ਇਹ ਗੱਭਣ ਆ, ਢੁੱਕੀ ਆ। ਤੇ ਤਿੰਨੇ ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ ਨੇ, ਇਸ ਵਕਤ ਬੌਲੇ ਦੇ ਉੱਤੇ ਚੱਲਣ ਡੀਆਂ ਜ਼ਿਆਦਾਤਰ ਵਹਿੜਾਂ। ਇੱਕ ਤਕਰੀਬਨ ਕੋਈ 35 38 35 35 ਲੀਟਰ ਤੋਂ ਪਲੱਸ ਜਿਹੜੀ ਵਾਲੀ ਵਹਿੜ ਤੁਹਾਨੂੰ ਦਿਖਾ ਦਿਆਂਗੇ। ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਤੇ ਇਸ ਵਕਤ ਚੱਲਣ ਡਈ ਆ, ਵੱਡੀ ਫਾਰਮ ਵਾਲੀ ਵਹਿੜ, ਇੱਕ ਰੰਗ ਬਿਲਕੁਲ ਬਲੈਕ। ਇੱਕ ਤਰੀਕ ਤੁਸੀਂ ਨੋਟ ਕਰ ਲਓ, ਅੱਜ 1 ਮਾਰਚ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ 11:30 ਵਜੇ ਦਾ। ਸੋ ਚਾਰ ਵਹਿੜਾਂ ਨੇ, ਚੌਂ ਵਹਿੜਾਂ ਦੀ ਡਿਟੇਲ ਆਪਾਂ ਲੈ ਲੈਂਦੇ ਆ ਭਾਜੀ ਨਰਿੰਦਰ ਸਿੰਘ ਹੁਣਾਂ ਦੇ ਨਾਲ ਕਰਕੇ ਗੱਲਬਾਤ। ਆਓ ਕਰਵਾਉਣੇ ਆ ਗੱਲਬਾਤ ਤੇ ਲੈਂਦੇ ਆ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਭਾਜੀ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਜੀ, ਠੀਕ ਠਾਕ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਠੀਕ ਠਾਕ ਜੀ।
ਅੱਛਾ ਵੀਰ ਜੀ, ਵਪਾਰ ਦਾ ਕੰਮ ਜਿਵੇਂ ਆਪਾਂ ਦੱਸਿਆ ਆਪਣੇ ਭੈਣ ਭਰਾਵਾਂ ਨੂੰ, ਵੀਡੀਓ ਪਹਿਲੀ ਆਪਾਂ ਤੁਹਾਡੇ ਘਰੋਂ ਪਾਉਣ ਡਏ ਆ, ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਪਸ਼ੂ ਵਪਾਰ ਦਾ ਕਿੱਤਾ ਕਰਦੇ?
ਹਾਂਜੀ ਵੀਰ, ਆਇਆ ਨੂੰ 2-3 ਸਾਲ ਹੀ ਹੋ ਚੱਲੇ ਆ ਜੀ।
2-3 ਸਾਲ ਹੀ ਹੋ ਗਏ।
ਹਾਂਜੀ, ਤੀਜਾ ਸਾਲ ਆ।
ਠੀਕ ਆ ਜੀ।
ਹਾਂਜੀ।
ਤੇ ਲੋਕਲ ਇਸੇ ਤਰ੍ਹਾਂ ਹੀ ਫਿਰ ਕੋਈ ਭੈਣ ਭਰਾ ਜਿਹੜਾ ਆਪਣੇ ਨਾਲ ਜੁੜੇ ਆ ਵੀ ਆਉਂਦੇ ਜਾਂਦੇ ਰਹਿੰਦੇ ਅੱਡੇ ਤੇ, ਹਨਾ ਮੇਨ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਜ ਚਾਰ ਵਹਿੜਾਂ ਆਪਣੇ ਕੋਲੇ ਵਿਕਾਊ ਆ ਜੀ। ਇੱਕ ਤਕਰੀਬਨ 35 ਲੀਟਰ ਤੇ ਜਿਹੜੀ ਆਹ ਵਹਿੜ ਆਪਣੇ ਕੋਲ ਚੱਲਣ ਡਈ ਆ, ਹਾਈਐਸਟ ਮਿਲਕ ਇਸ ਵਕਤ 35 ਲੀਟਰ ਦੇ ਥੱਲੇ ਹੁਣ ਦੁੱਧ ਹੈਗਾ।
ਮੌਕੇ ਦੇ ਕੰਡੇ ਵਾਲਾ ਦੁੱਧ ਹੈ ਜੀ।
ਠੀਕ ਆ ਜੀ। ਤੇ ਮਾਲ ਫਿਰ ਅੱਜ ਤਕਰੀਬਨ ਸਾਰਾ ਸੋਇਆ ਸਵਾਇਆ, ਇੱਕ ਵਹਿੜ ਆਪਣੇ ਕੋਲ ਗੱਭਣ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਈ ਇੱਕ ਗੱਭਣ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਨਰਿੰਦਰ ਸਿੰਘ ਜੀ, ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰਦੇ ਹਾਂ, ਡਿਟੇਲ ਹੈ ਇਹਦੀ ਆਪਾਂ ਇੱਕ ਵਾਰੀ ਸਟਾਰਟਿੰਗ ਤੋਂ ਸਾਂਝੀ ਕਰ ਦਈਏ।
ਹਾਂ,
ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਸੂਈ ਜੀ।
ਤੀਸਰਾ ਸੂਆ।
ਹਾਂਜੀ।
ਅੱਜ ਸਮਾਂ ਕਿੰਨਾ ਹੋ ਗਿਆ ਜੀ?
ਇਹਨੂੰ 22 ਦਿਨ ਅੱਜ ਹੋ ਗਏ ਸੂਈ ਨੂੰ ਜੀ।
22 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਮਗਰ ਇਹਦੇ ਬੱਚਾ ਕੀ ਆ ਗਿਆ ਵੀਰ ਜੀ?
ਮਗਰ ਵੱਛੀ ਆ ਜੀ।
ਵੱਛੀ ਆ ਮਗਰ।
ਹਾਂਜੀ, ਬਹੁਤ ਸੋਹਣੀ ਵੱਛੀ ਉਹ ਵੀ।
ਠੀਕ ਹੈ ਜੀ। ਲਓ ਵੀ ਮਗਰ ਵੀ ਵੱਛੀ ਆ, 22 ਕੁ ਦਿਨ ਦਾ ਸਮਾਂ ਹੋ ਗਿਆ। ਤੇ ਇਸ ਵਕਤ ਜਿਹੜੀ ਆਪਾਂ ਐਗਜ਼ੈਕਟ ਜਿਹੜਾ ਆਪਾਂ ਮੰਨ ਕੇ 35 ਲੀਟਰ ਕਿਸੇ ਵੀਰ ਨੂੰ ਕੰਡਾ ਵੀ ਕਰਵਾ ਦਾਂਗੇ 35 ਲੀਟਰ।
ਹਾਂਜੀ ਹਾਂਜੀ, ਕੰਡਾ ਬਿਲਕੁਲ ਜੀ ਕੰਡੇ ਤੇ।
ਠੀਕ ਆ ਜੀ।
ਹਾਂਜੀ।
ਬਾਕੀ ਚਵਾਈ ਚਾਰੇ ਥਣਾਂ ਦੀ ਓਕੇ ਆ ਜੀ।
ਓਕੇ ਓਕੇ, ਦੋ ਪਾਸੇ ਬਹਿ ਕੇ ਭਾਵੇਂ ਚੋ, ਬਹੁਤ ਠੰਡੀ ਵੈੜ ਹੈ ਜੀ, ਕੋਈ ਗੱਲ ਹੀ ਕੋਈ ਨੀ ਗੀ।
ਠੀਕ ਆ ਜੀ।
ਆ ਦੇਖੋ ਜੀ।
ਲਓ ਵੀ ਠੀਕ ਆ ਜੀ, ਇੱਕ ਵਾਰੀ ਆਪਾਂ ਥੋੜਾ ਤੁਹਾਨੂੰ ਲਾਗਿਓਂ ਦਿਖਾ ਦਈਏ।
ਹਾਂਜੀ ਹਾਂਜੀ, ਬਹੁਤ ਬਹੁਤ ਥਣ ਬਹੁਤ ਚੰਗਾ ਵਧੀਆ ਲੱਗਾ ਵੈੜ ਨੂੰ ਦੋ ਪਾਸੇ।
ਆਹ ਦੇਖੋ ਜੀ। ਸੋ ਸਪੇਸ ਆਪਸੀ ਥਣਾਂ ਦਾ ਗੈਪ ਤੁਸੀਂ ਕਰੋ ਚੈੱਕ, ਬਹੁਤ ਵਧੀਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਨਾੜੀ ਨੂੜੀ ਹਵਾਨੇ ਚੱਡੇ ਦੇ ਉੱਪਰ ਕਾਫੀ ਮੋਟੀ ਆ।
ਉੱਪਰ ਉੱਪਰ ਜੀ, ਬਿਲਕੁਲ ਵਧੀਆ ਜੀ, ਬਿਲਕੁਲ ਸੁੰਦਰ ਵੈੜ ਹੈ ਜੀ, ਫਾਰਮ ਵਾਲੀ ਵੈੜ ਹੈ ਜੀ।
ਸੋ ਸ਼ਾਨਦਾਰ, ਠੀਕ ਆ ਜੀ, ਬਹੁਤ ਸੋਹਣੀ ਗੈਪ, ਚੰਗੀ ਸੋਹਣੀ ਸਪੇਸ ਵੰਡ।
ਹਾਂਜੀ ਹਾਂਜੀ।
ਤੇ ਸੈਕੰਡ ਟਾਈਮਰ ਆ, ਦੂਜਾ ਸੂਆ।
ਹਾਂਜੀ।
ਠੀਕ ਆ ਜੀ। ਕੱਦ ਵੱਡਾ, ਹਾਈਟ ਆਪਾਂ ਪਹਿਲਾਂ ਮੈਂਸ਼ਨ ਕਰ ਦਿੰਦੇ ਆ ਸਾਰੇ ਭਰਾਵਾਂ ਨੂੰ ਵੀ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ। ਅੱਛਾ ਵੀਰ, ਹੁਣ ਮਾਰਨਿੰਗ ਦਾ ਤਕਰੀਬਨ ਕੋਈ 11 11:30 ਵਜੇ ਦਾ ਸਮਾਂ ਹੈ ਤੇ ਸਵੇਰ ਚੁਆਈ ਕਿੰਨੇ ਕੁ ਵਜੇ ਕਰਤੀ ਆ?
ਸੁਬਾਹ ਜੀ ਤਿੰਨ ਟਾਈਮ ਚੋਈਦੀ ਹੈ ਜੀ।
ਅੱਛਾ ਜੀ,
ਹਾਂਜੀ, ਇਹ ਮੰਨ ਲਾ ਤਕਰੀਬਨ 5 ਵਜੇ ਚੋਈ ਗਈ ਆ ਤੜਕੇ।
ਮਾਰਨਿੰਗ 5 ਵਜੇ ਚਵਾਈ ਕਰ ਦਿੱਤੀ ਸੀ।
ਹਾਂਜੀ ਹਾਂਜੀ।
ਠੀਕ ਆ, ਫਿਰ ਵੀ ਹੁਣ ਮੰਨ ਲਾ ਕਿ 12 ਵੱਜ ਗਏ, ਅੱਧਾ ਦਿਨ ਚਲਾ ਗਿਆ। ਤੇ ਬਣ ਗਈ ਆ ਥੱਲਿਓਂ ਫਿਰ ਵੀ।
ਹਾਂਜੀ, ਅੱਧਾ ਦਿਨ ਚਲੇ ਗਿਆ, ਬਣ ਗਈ, ਪੂਰੀ ਪੂਰੀ ਬਣ ਗਈ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਮਾੜਾ ਜਿਹਾ ਬਾਹਰ ਕੱਢ ਕੇ, ਸੋ ਬਥੇਰੇ ਗੱਲਬਾਤ ਸਮਝ ਆ ਜਾਊਗੀ ਤੁਹਾਨੂੰ, ਠੀਕ ਆ ਜੀ। ਅੱਛਾ ਵੀਰ ਜੀ, ਇੱਕ ਵਾਰੀ ਮਾੜਾ ਜਿਹਾ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਿਓ।
ਠੀਕ ਹੈ ਜੀ।
ਸੋ ਹਾਈਟ ਕੱਦ ਦੀ ਵੱਡੀ ਆ, ਮਗਰ ਵੱਛੀ ਆ, ਠੀਕ ਆ ਜੀ। ਸੋ 35 ਲੀਟਰ ਤੋਂ ਪਲੱਸ, 35 ਲੀਟਰ ਮੇਰਾ ਭਰਾ ਕੋਈ ਵੀ ਕੰਡਾ ਕਰਕੇ ਇਥੋਂ ਤਸੱਲੀ ਕਰਕੇ ਲੈ ਕੇ ਜਾ ਸਕਦਾ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਢਾਂਚਾ ਢੂੰਚਾ ਵਹਿੜ ਦਾ ਵੱਡਾ, ਠੀਕ ਆ ਜੀ, ਕਿਉਂਕਿ ਜੇਕਰ ਆਪਾਂ 35 ਲੀਟਰ ਜਾਂ 38 ਲੀਟਰ ਦੀ ਗੱਲ ਕਰਦੇ ਪਏ ਆ ਤੇ ਨਾਰਮਲੀ ਇੱਕ ਤੁਸੀਂ ਜੱਜ ਕਰ ਲਓਗੇ ਵੀ ਫੁੱਲ ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਇਹ ਵਹਿੜ ਆ। ਸੋ ਇੱਕ ਰੰਗ ਬਿਲਕੁਲ ਬਲੈਕ, ਠੀਕ ਆ ਜੀ। ਸੋ ਲੰਬਾਈ ਲੰਬੂਈ ਬਹੁਤ ਜ਼ਿਆਦੀ ਆ। ਲਓ ਵੀ ਵੱਛੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਜਿਹੜੀ ਬਲੈਕ ਰੰਗ ਦੇ ਵਿੱਚ ਆਹ ਵੱਛੀ ਕਰ ਲਓ ਚੈੱਕ, ਠੀਕ ਆ ਜੀ। ਆਹ ਬੱਚਾ ਜੀ ਬਿਲਕੁਲ ਬਲੈਕ ਰੰਗ ਦੇ ਵਿੱਚ, ਠੀਕ ਆ। ਠੀਕ ਹੈ ਜੀ। ਵੱਛੀ ਵੀ ਚੰਗੇ ਸੀਮਨ ਦੀ ਹੈ ਮਗਰ।
ਹਾਂਜੀ ਹਾਂਜੀ।
ਹਾਂ, ਚੰਗੀ ਆ ਵੱਛੀ ਵੀ, ਮਦਰ ਦੇ ਉੱਪਰ ਹੀ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਹੀ ਵੱਛੀ ਆ ਗਈ ਆ।
ਕੋਈ ਨਹੀਂ ਤੇ ਬੰਦ ਲੱਗ ਗਏ ਨੂੰ।
ਠੀਕ ਆ, ਓਕੇ। ਅੱਛਾ ਵੀਰ ਨਰਿੰਦਰ ਜੀ, ਕੀ ਡਿਮਾਂਡ ਇਹਦੀ ਕਰਦੇ ਆ, ਦੇਵਾਂਗੇ ਕਿੰਨੇ ਦੀ ਵੈੜ ਅੱਜ ਆਪਾਂ?
ਇਹ 1,10,000 ਰੁਪਏ ਜੀ।
1,10,000।
ਹਾਂਜੀ।
1,10,000 ਲੈਣ ਦੇਣੀ ਆ ਕਿ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਹੋ ਜੂ ਛੋਟ ਛੱਪਾ ਜੀ?
ਨਹੀਂ ਜੀ, ਬਿਲਕੁਲ ਆਪਾਂ ਜਾਇਜ਼ ਹੀ ਮੰਗੇ ਜਿਹੜੇ ਆਪਾਂ ਲੈਣੇ ਆ, ਵੀ ਮੁੱਲ ਵੱਧ ਨਹੀਂ ਆਪਾਂ ਮੰਗੇ ਨਹੀਂ ਕਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਮਾਲ ਜਿਹੜਾ ਦੋਸਤੋ ਅੱਗੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬੜੇ ਜਾਇਜ਼ ਜਾਇਜ਼ ਰੇਟ ਆ। ਬਾਕੀ ਆਪਣੇ ਭੈਣ ਭਰਾ ਤੁਸੀਂ ਕਮੈਂਟਾਂ 'ਚ ਆਪਦੇ ਸੁਝਾਅ ਦੇ ਸਕਦੇ ਜੇ। ਜਾਇਜ਼ ਰੇਟਾਂ ਦੇ ਉੱਪਰ ਹੀ ਪਸ਼ੂ ਤੁਹਾਨੂੰ ਮਿਲਣਗੇ। ਜਿਹੋ ਜਿਹੀ ਕੁਆਲਿਟੀ ਦਾ ਪਸ਼ੂ ਆ ਉਹੋ ਜਿਹਾ ਰੇਟ ਆ। 1,10,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਤੇ ਬਹੁਤ ਸੋਹਣੀ ਚੰਗੇ ਮਿਲਕ ਤੇ ਚੱਲ ਰਹੀ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਵੀਰ ਜੀ ਆਪਣੇ ਕੋਲ ਜਿਹੜੀ ਇੱਧਰ ਇੱਕ ਡੱਬੀ ਵੈੜ ਆ ਗਈ ਕ੍ਰੋਸ, ਇਹਦਾ ਕੀ ਵੇਰਵਾ, ਕਿੰਨੇ ਕੁ ਦਿਨਾਂ ਦੀ ਇਹ ਸੂਈ ਆ?
ਹਾਂਜੀ ਹਾਂਜੀ। ਇਹ ਤਕਰੀਬਨ ਜੀ 15 ਕੁ ਦਿਨਾਂ ਦੀ ਹੈਗੀ ਆ।
15 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਬੱਚਾ ਵੱਛਾ ਜੀ, ਉਹ ਬੱਚਾ।
ਬੱਚਾ ਮੇਲ ਕਾਫ ਆ।
ਹਾਂਜੀ।
ਲਓ ਵੀ ਇਹਦੇ ਮਗਰ ਮੇਲ ਕਾਫ ਬੱਚਾ ਤੇ 15 ਦਿਨਾਂ ਦੀ ਸੂਈ ਆ, ਸੂਆ ਦੂਜਾ ਹੋਊਗੀ ਇਹ ਵੀ।
ਦੂਜਾ ਜੀ, ਦੂਜਾ।
ਕਿੰਨੇ ਕੁ ਦੁੱਧ ਤੇ ਆ ਗਈ ਇਹ?
ਇਹ ਥੱਲੇ ਦੁੱਧ ਹੋਊਗਾ 18 ਕੁ ਲੀਟਰ ਦੁੱਧ ਹੈਗਾ ਵਾ।
18 ਕੁ ਲੀਟਰ ਆ ਨਾ।
ਹਾਂਜੀ।
ਮਤਲਬ ਦੁੱਧ ਵੀਰ ਤੁਸੀਂ ਵੀ ਵਪਾਰ, ਤੁਹਾਡਾ ਵਪਾਰ ਦਾ ਹੀ ਕੰਮ ਆ, ਵੀ ਦੁੱਧ ਉਹੀ ਆ ਵੀ ਜਿਹੜਾ ਆਪਾਂ ਚਵਾ ਦੇਣਾ ਜਾਂ ਕਿਸੇ ਭਰਾ ਨੇ ਚੋ ਲੈਣਾ।
ਕੰਡੇ ਤੇ, ਕੰਡੇ ਤੇ ਬਿਲਕੁਲ ਜੀ, ਕੰਡੇ ਤੇ ਦਿਆਂਗੇ ਚਵਾ ਕੇ।
ਠੀਕ ਆ ਜੀ।
ਹਾਂਜੀ।
ਲਓ ਵੀ 18 ਲੀਟਰ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ ਹੈਗਾ, 15 ਦਿਨਾਂ ਦੀ ਸੂਈ ਆ, ਵੱਛਾ ਮਗਰ ਆ, ਦੂਜਾ ਸੂਆ, ਰੰਗ ਪ੍ਰਿੰਟ ਫੈਸ਼ਨ ਫੁਸ਼ਨ ਤੁਸੀਂ ਵਹਿੜ ਦਾ ਚੈੱਕ ਕਰ ਲਿਓ ਇੱਕ ਵਾਰੀ, ਠੀਕ ਆ ਜੀ। ਡੱਬੀ ਵਹਿੜ ਆ ਤੇ ਕੱਦ ਹਾਈਟ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ, ਠੀਕ ਆ।
ਤੇ ਮੈਂ ਤਾਂ ਬਿਲਕੁਲ ਓਕੇ ਜੀ, ਥਣਾਂ ਤੇ ਦੇਖੋ ਜੀ।
ਤੇ ਪਸਮ ਪੁਸਮ ਕੇ ਥਣ ਵੀਰ ਨਿਕਲ ਆਉਂਦਾ ਹੋਰ। ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ। ਥੋੜਾ ਦੋਸਤੋ ਪਸਮਾ ਤੋਂ ਬਾਅਦ ਜਿਹੜਾ ਥਣ ਤਕਰੀਬਨ ਹੱਥੀਂ ਚਵਾਈ ਦਾ ਨਿਕਲ ਆਉਂਦਾ।
ਹਾਂਜੀ ਹਾਂਜੀ, ਬਾਹਰ ਆ ਜਾਂਦਾ ਥਾਣਾ, ਥਣ ਬਹੁਤ ਲੰਮਾ ਜੀ, ਹੱਥ ਦੇ ਵਿੱਚ ਵਧੀਆ ਆਉਂਦਾ।
ਹਾਂ, ਠੀਕ ਹੈ ਜੀ। ਸੋ 18 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ।
ਹਾਂਜੀ ਹਾਂਜੀ,
ਬਾਕੀ ਵੇਨ ਬੂਨ ਤੁਸੀਂ ਹਵਾਨੇ ਚੱਡੇ ਦੇ ਉੱਪਰ ਦੇਖ ਸਕਦੇ ਜੇ, ਠੀਕ ਆ।
ਬਾਕੀ ਬਹੁਤ ਮਿੱਠੀ ਵੈੜ ਆ।
ਹਾਂ, ਨਾਲੇ ਵੈਸੇ ਵੀ ਵੀਰ ਨਰਿੰਦਰ ਜੀ ਇਹ ਹੈ ਵੀ ਬਿਲਕੁਲ ਕ੍ਰੋਸ ਅੰਗ ਹੀ ਆ।
ਹਾਂਜੀ ਹਾਂਜੀ
ਸੋ ਕਾਫੀ ਵੀਰ ਇਹਨਾਂ ਦਿਨਾਂ ਦੇ ਵਿੱਚ ਇੱਕ ਕ੍ਰੋਸ ਅੰਗ ਦੇ ਵਿੱਚ ਹੀ ਵਹਿੜਾਂ ਖਰੀਦਦੇ ਆ।
ਹਾਂਜੀ ਹਾਂਜੀ
ਠੀਕ ਹੈ, ਲਿਆਓ ਜੀ, ਇਹ ਵੀ ਖੋਲ ਕੇ ਤੋਰ ਦਈਏ। ਸੋ ਮਗਰ ਬੱਚਾ ਆ ਗਿਆ, ਠੀਕ ਹੈ ਜੀ। 18 ਕੁ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ।
ਹਾਂਜੀ, ਮਗਰ ਬੱਚਾ ਜੀ।
ਤੇ ਸਾਰਾ ਮਾਲ ਜਿਹੜਾ ਵੈਸੇ ਤਕਰੀਬਨ ਸਾਰਾ ਤਕਰੀਬਨ 5:30 ਵਜੇ 5 ਵਜੇ ਚੁਆਈ ਕੀਤੀ ਸਾਰਿਆਂ ਦੀ।
ਹਾਂਜੀ ਹਾਂਜੀ, ਸਾਰਿਆਂ ਦੇ ਮੰਨ ਲਾ ਕੋਈ ਚਲੋ ਘੰਟਾ ਉਧਰ ਉਧਰ ਹੀ ਹੋ ਜਾਂਦਾ ਚੋਂਦੇ ਹੋ, ਹੱਥ ਦੀ ਚਵਾਈ ਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਹਾਈਟ ਲੈਂਥ ਦੀ ਗੱਲ ਕਰ ਲਓ, ਠੀਕ ਹੈ ਜੀ। ਹਾਈਟ ਵੀ ਸੋਹਣੀ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਗਿਣਤੀ ਕਰ ਸਕਦੇ ਆਪਾਂ ਇਹਦੀ। ਲੰਬਾਈ ਲੰਬੂਈ ਬਹੁਤ ਆ, ਫੇਸ ਕੁਆਲਿਟੀ ਚੰਗੀ ਆ, ਛੋਟਾ ਕੰਨ, ਬੋਦੀ ਵਾਲੀ ਵਹਿੜ ਆ, ਠੀਕ ਆ ਜੀ। ਸੋ ਬਾਕੀ ਉੱਪਰੋਂ ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਆ, ਥੱਲੇ ਉਹ ਹਵਾਨੇ ਚੱਡੇ ਦੀ ਵੀ ਸਾਫ ਸੁਥਰੀ।
ਆ ਵੀ ਮਾਰਦੀ ਮੜਾ।
ਠੀਕ ਆ। ਇਹਦੀ ਵੀਰੇ ਕੀ ਡਿਮਾਂਡ ਰਹੂਗੀ, ਇਹ ਕਿੰਨੇ ਦੀ ਦੇ ਦਾਂਗੇ ਅੱਜ?
ਇਹ 62,000 ਦੀ ਦੇ ਦਿਆਂਗੇ ਜੀ।
62,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, 62,000 ਦੀ। ਬਾਕੀ ਮੌਕੇ ਤੇ ਜੋ ਵੀ ਹੋ ਸਕਦਾ ਹੈ ਮਾਣ ਤਾਨ ਮੌਕੇ ਤੇ ਜ਼ਰੂਰ ਕਰ ਦਿਓ।
ਮੌਕੇ ਤੇ ਕਰ ਦਿਆਂਗੇ ਜੀ।
ਲਓ ਜੀ, ਬੱਚਾ ਇੱਕ ਇਹਦਾ ਤੁਹਾਨੂੰ ਦਿਖਾ ਦਈਏ ਆਪਾਂ, 62,000 ਦੀ ਇਹ ਵਹਿੜ ਮਿਲ ਜੂਗੀ। ਆਹ ਬੱਚਾ ਇਹਦਾ ਮੇਲ ਕਾਫ
ਇਹਦਾ ਬੱਚਾ ਆ ਵਾ, ਆਹ ਡੱਬਾ ਆਹ ਵਾਲਾ।
ਇਹਦਾ, ਠੀਕ ਹੈ ਜੀ। ਆਹ ਡੱਬਾ ਆ ਗਿਆ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, 15 ਕੁ ਦਿਨਾਂ ਦਾ ਬੱਚਾ ਐਸਟੀਮੇਟ ਲਾ ਲਿਓ ਤੁਸੀਂ, 15 ਕੁ ਦਿਨਾਂ ਦਾ ਬੱਚਾ ਆਹ ਬੱਚਾ ਜੇ ਮਗਰ, ਠੀਕ ਆ।
ਇੱਥੇ ਬੰਦ ਜੀ।
ਠੀਕ ਹੈ ਜੀ, ਕੋਈ ਨਹੀਂ, ਬੰਨ ਲਓ ਇੱਥੇ ਮਗਰ ਹੀ ਬੰਨ ਲਓ, ਕੋਈ ਗੱਲ ਨਹੀਂ। ਲਓ ਜੀ, ਠੀਕ ਆ ਜੀ। ਇਹ ਦੋਸਤੋ 62,000 ਦੀ ਤੁਹਾਨੂੰ ਵਹਿੜ ਮਿਲ ਜੂਗੀ, 18 ਕਿਲੋ ਦੁੱਧ ਤੇ ਇਸ ਵਕਤ ਚੱਲਣ ਡਈ ਆ। ਤੇ ਇਸ ਤੋਂ ਬਾਅਦ ਇੱਕ ਹੋਰ ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਉਹਦੀ ਡਿਟੇਲ ਵੀ ਤੁਹਾਡੇ ਨਾਲ ਆਪਾਂ ਪੂਰੀ ਸਾਂਝੀ ਕਰ ਦਿੰਦੇ ਆ, ਠੀਕ ਆ। ਤੇ ਇਸ ਤੋਂ ਬਾਅਦ ਵੀਰ ਨਰਿੰਦਰ ਅੱਗੇ ਆਪਣੇ ਕੋਲ ਜਿਹੜੀ ਇੱਧਰ ਆ ਗਈ ਤੀਜੇ ਨੰਬਰ ਤੇ ਆਹ ਵਹਿੜ।
ਹਾਂਜੀ, ਤਾਜੀ ਵੈੜ ਸੂਈ ਹੈ ਜੀ।
ਅੱਛਾ ਜੀ, ਇਹ ਕਿੰਨੇ ਕੁ ਦਿਨਾਂ ਦੇ ਵਿੱਚ ਆ?
ਇਹ ਅੱਜ ਤੀਜਾ ਦਿਨ ਹੈ ਜੀ।
ਤੇ ਜ਼ਿਆਦਾ ਕੋਈ ਬੋਲੇ ਬੋਲੇ ਜੀ ਤੁਰੀ ਫਿਰਦੀ ਅੱਜ।
ਬੌਲੇ ਜੀ। ਹਾਂਜੀ ਹਾਂਜੀ,
ਠੀਕ ਆ ਜੀ। ਇਸ ਵਕਤ ਕਿੰਨਾ ਕੁ ਬੋਲਾ ਇਹਦੇ ਥੱਲੇ ਕਾਊਂਟ ਕੀਤਾ?
ਇਹਦੇ ਥੱਲੇ 18 ਲੀਟਰ ਬੌਲਾ ਜੀ।
18 ਜੀ, 18 ਲੀਟਰ ਬੋਲਾ।
ਹਾਂਜੀ ਹਾਂਜੀ, ਅਜੇ ਬੱਚੇ ਦੇ ਨਾਲ ਨਾੜੂ ਹੈ ਆ।
ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਕਿਵੇਂ ਹੋ ਗਈ ਇਹ?
ਹਾਂਜੀ ਹਾਂਜੀ, ਸੂਆ ਦੂਜਾ ਹੀ ਦੱਸਦੇ, ਚਲੋ ਤੁਸੀਂ ਤੀਜਾ ਗਿਣ ਲਓ, ਘਰ ਵਾਲੇ ਦੂਜਾ ਹੀ ਦੱਸਦੇ ਆ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਸੂਆ ਦੂਜਾ ਚਾਹੇ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲਿਓ ਤੁਸੀਂ। ਤੇ ਕੱਦ ਇਹਦਾ ਵੀ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦਾ। ਅੱਜ ਤੀਜਾ ਦਿਨ ਇਹਨੂੰ ਸੂਈ ਨੂੰ ਤੇ 18 ਲੀਟਰ ਬੋਲਾ ਇਹਦੇ ਥੱਲੇ, ਬੱਚਾ ਮਗਰ ਆ।
ਹਾਂਜੀ ਹਾਂਜੀ, ਤੀਜਾ ਦਿਨ।
ਤੇ ਚਵਾਈ ਚੁਵੀ ਦੀ ਵੀਰੇ ਓਕੇ ਰਿਪੋਰਟ ਬਿਲਕੁਲ।
ਓਕੇ ਓਕੇ, ਬਿਲਕੁਲ ਜੀ, ਪੋਲੀ ਵੈੜ ਆ, ਵਧੀਆ, ਬਹੁਤ ਚਵਾਈ ਸ਼ਾਨਦਾਰ, ਮਿੱਠੀ ਵੈੜ, ਠੰਡੇ ਸੁਭਾਅ ਦੀ, ਕੋਈ ਗਰਮ ਵਾਲੀ ਗੱਲ ਹੀ ਕੋਈ ਨਹੀਂ ਜੀ।
ਠੀਕ ਆ ਜੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ ਜੀ। ਸੋ ਹੈ ਦੋਸਤੋ ਸੀਲ ਸਲਾ ਕੇ ਪਸ਼ੂ ਸਾਰੇ, ਠੀਕ ਆ ਜੀ, ਠੰਡੇ ਧੀਰੇ ਆ। ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਲਾਗਿਓ, ਆਹ ਵੇਖੋ।
ਬਿਲਕੁਲ ਠੰਡੇ ਡੰਗਰ, ਗਰਮ ਡੰਗਰ ਲਿਆਈਦਾ ਹੀ ਨਹੀਂ ਜੀ।
ਹਾਂਜੀ ਹਾਂਜੀ,
ਕਿਉਂ ਕਿਸੇ ਘਰ ਦੇ ਕਿਸੇ ਕੋਈ ਜਨਾਨੀ ਵੀ ਚੋ ਸਕਦੀ ਘਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਇਹ ਥਣ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਦਿਖਾ ਦਿੱਤੇ ਆ। ਸੋ 18 ਲੀਟਰ ਤੋਂ ਦੋਸਤੋ ਸਟਾਰਟਿੰਗ ਇਹਨੇ ਕੀਤੀ ਆ ਬੋਲੇ ਤੋਂ ਹਜੇ, ਠੀਕ ਆ। ਤੇ ਦੁੱਧ ਕਰਮਾਂ ਵਾਲੀ ਤਕਰੀਬਨ ਕੋਈ ਆਪਾਂ ਜ਼ਿਆਦਾ ਨਹੀਂ ਕਹਿੰਦੇ ਤੇ 20 ਲੀਟਰ ਤੋਂ ਤਾਂ ਆਮ ਨਾਰਮਲ ਬਾਹਰ ਹੀ ਚੱਲੂਗੀ, 20-22 ਲੀਟਰ।
20-22 ਲੀਟਰ ਕੱਢੂ ਜੀ। ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਲਿਆਓ ਖੋਲ ਲਓ, ਇਹਨੂੰ ਵੀ ਦਿਖਾ ਦਈਏ। ਕ੍ਰੋਸ ਅੰਗ ਦੇ ਵਿੱਚ ਆ ਜੀ, HF cross ਅੰਗ ਦੇ ਵਿੱਚ ਵਹਿੜ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ। ਸੂਆ ਦੂਜਾ ਕੋਈ ਤੀਜਾ ਮੰਨ ਕੇ ਸੌਦਾ ਵੀ ਕਰ ਲਿਓ, ਠੀਕ ਆ। ਤੇ ਢਾਂਚੇ ਢੂੰਚੇ ਦੀ ਤੁਸੀਂ ਕਰੋ ਚੈੱਕ, ਠੀਕ ਆ ਜੀ। ਬੋਦੀ ਵਾਲੀ ਵਹਿੜ ਆ, ਛੋਟੀ ਬਿਲਕੁਲ ਕੰਨ ਤੇ ਆਹ ਕੱਦ ਕਾਠੀ ਆ। ਵੈਸੇ ਇੱਕ ਵਾਰੀ ਚਲੋ ਸੂ ਸਵਾ ਦੇ ਵਿੱਚ ਆ, ਨਾੜੂਆ ਨਾਲ ਆ ਬੱਚੇ ਦੇ। ਸੂ ਸਵਾ ਦੇ ਵਿੱਚ ਪਸ਼ੂ ਥੋੜਾ ਜਿਹਾ ਇੱਕ ਵਾਰੀ ਥੋੜਾ ਜਿਹਾ ਤਹਿ ਤੂਜੀ ਲਾਈ ਹੁੰਦੀ ਆ ਕਿਤੇ ਨਾ ਕਿਤੇ, ਠੀਕ ਹੈ ਜੀ। ਤੇ ਬਾਕੀ ਲੰਬਾਈ ਵਹਿੜ ਦੀ ਪੂਰੀ ਆ, ਥਣ ਬਿਲਕੁਲ ਅਰਲੀਆਂ ਵਰਗੇ ਥਣ ਨੇ, ਠੀਕ ਹੈ ਜੀ, ਪਤਲੇ। ਸੋ ਚਵਾਈ ਚੁਬਈ ਦੀ ਇੱਕ ਨੰਬਰ। ਆਹ ਦੇਖੋ ਜੀ, ਠੀਕ ਆ। ਇਹਦਾ ਵੀਰੇ ਕੀ ਮੁੱਲ ਰਹੂਗਾ, ਕੀ ਡਿਮਾਂਡ ਕਰਦੇ ਆ ਜੀ?
ਇਹਦਾ 76,000 ਰੁਪਇਆ ਜੀ।
76,000।
ਹਾਂਜੀ
ਠੀਕ ਹੈ ਜੀ। ਲਓ ਵੀ ਇਹ 76,000 ਦੀ ਦਿੱਤੀ ਜਾਊਗੀ, ਕੋਈ ਵੀਰ ਸੰਪਰਕ ਕਰ ਲਵੇ। ਦੁੱਧ ਵੀ ਕਪੈਸਿਟੀ ਦੀ ਵੀ ਤੁਹਾਨੂੰ ਆਪਾਂ ਦੱਸ ਦਿੱਤਾ ਵੀ 18 ਲੀਟਰ ਤਾਂ ਹੁਣ ਜਿਹੜੀ ਮੌਕੇ ਤੇ ਬੋਲੇ ਬੋਲਾ, 22 ਲੀਟਰ 20 ਤੋਂ ਪਲੱਸ 22 ਲੀਟਰ ਦਰਮਿਆਨ ਇਹ ਚੱਲਦੀ ਰਹੂਗੀ।
ਹਾਂਜੀ ਹਾਂਜੀ।
ਸੋ ਦੁੱਧ ਚੰਗਾ ਚਵਾ ਜੂਗੀ, ਬਾਕੀ ਪਤਾ ਨਹੀਂ ਹੁੰਦਾਗਾ ਨਸਲ ਦਾ, ਠੀਕ ਹੈ ਜੀ। 22 ਲੀਟਰ ਤੋਂ ਪਲੱਸ ਵੀ ਕੋਈ ਭਰਾ ਚਵਾਈ ਕਰ ਸਕਦਾ, ਪਰ 20 ਲੀਟਰ ਤੋਂ 22 ਦੇ ਦਰਮਿਆਨ ਜਿਹੜੀ ਆਮ ਨਾਰਮਲ ਆਪਾਂ ਜੱਜਮੈਂਟ ਕਰਦੇ ਆਂ ਵੀ ਦੁੱਧ ਇਹਨਾਂ ਦੇਣਾ ਚਾਹੀਦਾ ਵੈੜ ਨੂੰ। ਸੋ ਹਾਂਜੀ,
ਕੱਢਦੀ ਆ ਵੈੜ, ਮੁੜ ਕੇ ਸ਼ਾਮਾਂ ਨੂੰ ਬਹਿੰਦੀ ਨੀ, ਜਦੋਂ ਪੂਰਾ ਹਵਾਨਾ ਭਰ ਜਾਂਦਾ ਸ਼ਾਮਾਂ ਨੂੰ, ਫੇਰ ਮੁੜ ਕੇ ਥੋੜੀ ਔਖੀ ਪੈਂਦੀ, ਚੋਣੀ ਪੈਂਦੀ ਕਈ ਟਾਈਮ ਨਾਲ ਹੀ।
ਠੀਕ ਆ, ਠੀਕ ਆ, ਠੀਕ ਠੀਕ ਆ ਜੀ, ਠੀਕ ਆ।
ਹਾਂਜੀ
ਵੀ ਵਹਿੜਾਂ ਦੀ ਖਾਸ ਤੌਰ ਤੇ ਗੱਲ ਕਰਦੇ ਕੋਈ 20, 22 ਜਾਂ 25 ਲੀਟਰ ਵਾਲੀਆਂ ਤੇ ਟਾਈਮ ਤੋਂ ਟਾਈਮ ਤੱਕ ਕਰਮਾਂ ਵਾਲੀਆਂ ਇੱਕ ਹਿਸਾਬ ਦਾ ਡਿੰਗਣ ਲੱਗ ਪੈਂਦੀਆਂ ਨਾ।
ਹਾਂਜੀ ਹਾਂਜੀ।
ਬਿਲਕੁਲ ਜੀ। ਇਹਦਾ ਬੱਚਾ ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿੰਦਾ, ਠੀਕ ਆ ਜੀ। ਬੱਚਾ ਇਹਦੇ ਮਗਰ ਆ, ਮੇਲ ਕਾਫ ਆ। ਸੋ ਇਹ ਜਿਹੜੀਆਂ ਦੋਸਤੋ ਤਿੰਨੇ ਵਹਿੜਾਂ ਸੂਈਆਂ ਸੀ, ਇੱਕ ਆਪਾਂ ਤੁਹਾਨੂੰ ਗੱਭਣ ਦਿਖਾਵਾਂਗੇ ਹੁਣ ਇਸ ਤੋਂ ਬਾਅਦ। ਆਹ ਬੱਚਾ ਜੀ, ਠੀਕ ਆ ਜੀ। ਸੋ ਬਿਲਕੁਲ ਕੂਲਾ ਬੱਚਾ ਅੱਜ ਤੀਜੇ ਦਿਨ ਦੇ ਸਮੇਂ ਦੇ ਦੌਰਾਨ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ। ਆ ਜਾਓ ਵੀਰ ਜੀ। ਇਸ ਤੋਂ ਬਾਅਦ ਇੱਕ ਵੀਰ ਆਪਣੇ ਕੋਲ ਇੱਧਰ ਗੱਭਣ ਆ ਵਹਿੜ ਖੜੀ ਆ, ਤੇ ਇਹ ਸੂਆ ਆਪਣੇ ਕੋਲ ਹੁਣ ਆ ਗਏ ਕਿੰਨਵਾਂ ਸੂਆ ਗਾ?
ਇਹ ਦੂਜਾ ਸੂਆ ਜੀ।
ਦੂਜਾ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਹਜੇ ਮੈਨੂੰ ਤਾਂ ਵੀ ਲੈ ਜੂਗੀ ਦਿਨ, ਹਨਾ?
ਹਾਂਜੀ। ਕੋਈ 8-10 ਦਿਨ ਲੈ ਜਾਊਗਾ, 8 ਦਿਨ ਲੈ ਜੇ।
ਠੀਕ ਆ ਜੀ।
ਹਾਂਜੀ, ਇੰਨੇ ਕੁ ਦਿਨ ਲੈ ਜਾਊਗੀ ਪਰ।
ਲਓ ਵੀ 8-10 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ।
ਆ ਜਾ।
8-10 ਕੁ ਦਿਨ ਦਾ ਸਮਾਂ ਹਜੇ ਬਾਕੀ ਹੈ ਇਹਦਾ ਸੂਣ ਦਾ। ਤੇ ਕ੍ਰੋਸ ਅੰਗ ਦੇ ਵਿੱਚ ਸੂਇਆਂ ਦੇ ਵਿੱਚ ਵੀ ਕੋਈ ਭਰਾ ਦੂਜਾ ਮੰਨ ਲਵੇ, ਠੀਕ ਆ ਜੀ। ਲੜਾ ਲੋੜਾ ਕਾਫੀ ਆ, ਢਿੱਲ ਢੁੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਵੀ ਦਿਨ ਹਜੇ ਖੁੱਲੇ ਡੁੱਲੇ ਲੈਂਦੀ ਆ, 8 ਲੈ ਜੇ 7 ਲੈ ਜੇ। ਹਾਂ, ਆਹ ਦੇਖੋ ਜੀ, ਅੱਛਾ ਵੀਰ ਨਰਿੰਦਰ ਜੀ, ਬਾਕੀ ਕੋਈ ਭਰਾ ਆਪਣਾ ਸੱਜਣ ਵੀਰ ਕੋਈ ਆਨਲਾਈਨ ਬਹੁਤੇ ਸੌਦਾ ਕਰਦੇ ਆ ਵੀ ਨਹੀਂ ਕਈ ਵਿਜ਼ਿਟ ਕਰਦੇ ਕਿ ਉਹਨਾਂ ਲਈ ਕੀ ਭਰੋਸਾ, ਕੀ ਤਸੱਲੀ ਆ?
ਹਾਂਜੀ ਹਾਂਜੀ।
ਭਾਰ ਪਿੱਛੇ ਦੀ, ਟਿੱਪਣ ਤੁੱਪਣ ਦੀ ਐਨ ਪੂਰੀ ਤਸੱਲੀ ਆ ਜੀ?
ਪੂਰੀ ਪੂਰੀ ਤਸੱਲੀ ਤੇ ਪਕੇ ਲਿਆਂਦੀ ਚਾਰੇ ਥਣ।
ਠੀਕ ਹੈ ਜੀ।
ਬਿਲਕੁਲ ਗਾਰੰਟੀ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਬਾਕੀ ਕੋਈ ਪਿੱਛੇ ਦੇ ਭਾਰ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤੇ ਮਹਾਰਾਜ ਦੀ ਚਲੋ ਕਿਰਪਾ ਵਾ, ਬਾਕੀ ਪਸ਼ੂ ਦਾ ਕੋਈ ਭਰੋਸਾ ਵੀ ਨਹੀਂ।
ਬਿਲਕੁਲ ਜੀ। ਬਾਕੀ ਜਿਹੜੇ ਹਿਸਾਬ ਦੀ ਵੈੜ ਦਾ ਰੁਖ ਰੱਖ ਹੈਗਾ, ਤਕਰੀਬਨ ਚਲੋ ਭਰਿਆ ਭਾਂਡਾ ਹੁਣ, ਬਾਕੀ ਦੁੱਧ ਆਪਾਂ ਨੂੰ ਕਿੰਨੀ ਕੁ ਆਸ ਹੈਗੀ ਹੈ ਵੀ ਕੋਈ 18 17 ਲੀਟਰ ਤੇ ਵਾਜੂਗੀ?
ਹਾਂਜੀ, ਉਹਨਾਂ ਦੇ 20 ਤੋਂ ਬਾਹਰ ਕੱਢੂਗੀ ਵੀ 16 ਲੀਟਰ ਪਹਿਲੇ ਸੂਏ ਤੇ ਰਿਹਾ ਇਹਦਾ।
ਠੀਕ ਹੈ। ਪਹਿਲਣ ਦਾ?
ਹਾਂਜੀ, ਐਤਕੀ ਦੂਜਾ ਸੂਆ ਵੀ 20 ਹੋ ਜੇ, 22 ਹੋ ਜੇ।
ਠੀਕ ਹੈ ਜੀ। ਵੀ ਫਿਰ ਨਾਰਮਲੀ ਆਪਾਂ ਵੀ ਜੱਜਮੈਂਟ ਕਰਦੇ ਆ ਵੀ 8 8 9 9 8 8 ਲੀਟਰ ਇਹਨੂੰ ਇੱਕ ਡੰਗ ਦਾ ਆਂਦਾ ਕੁਛ ਨਹੀਂ। ਵੀ ਮਤਲਬ ਕਿ 18 17 ਲੀਟਰ ਆਂਦਾ ਕੁਛ ਨਹੀਂਗਾ।
ਹਾਂਜੀ ਹਾਂਜੀ।
ਬਾਕੀ ਅੱਗੇ ਪਤਾ ਨਹੀਂ ਕਿਸੇ ਦੀ ਸੇਵਾ ਤੇ ਡਿਪੈਂਡ ਹੀ ਆ ਕੰਮ।
ਹਾਂਜੀ ਹਾਂਜੀ। ਬਾਕੀ ਸੇਵਾ ਆਪੋ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਨਾਰਮਲੀ ਦੋਸਤੋ ਕੋਈ ਵੀ ਸੱਜਣ ਮਗਰ ਆਣ ਕੇ ਖੜੂਗਾ ਤੇ ਇੱਕ ਹਿਸਾਬ ਦੀ ਜੱਜਮੈਂਟ ਹੋ ਜਾਊਗੀ। ਨੋਕ ਵਾਲਾ ਥਣ ਆ। ਜਿਹੜੇ ਵੀਰ ਮੇਰੇ ਆਨਲਾਈਨ ਸੌਦਾ ਕਰਨਗੇ ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂਗੀ, ਤੇ ਜਿਹੜੇ ਵੀਰ ਨੇ ਸੌਦਾ ਕਰਨਾ ਤੇ ਟਿੱਪਣ ਦੀ ਵੀ ਗਾਰੰਟੀ ਤਸੱਲੀ ਆ, ਠੀਕ ਆ ਜੀ। ਸੋ ਬਾਕੀ ਕਿਸੇ ਨੇ ਇੱਥੇ ਆਣ ਕੇ ਵੇਖਣੀ ਆ, ਉਹ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਨੋ ਡਾਊਟ ਇੱਥੇ ਆਓ, ਇੱਥੇ ਆਣ ਕੇ ਆਪਣੀ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਭਾਰ ਪਿੱਛੇ ਦੀ ਕੋਈ ਸਮੱਸਿਆ ਵਾਲੀ ਗੱਲ ਨਹੀਂਗੀ। ਤੇ ਇੱਕ ਵਾਰੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਬਾਅਦ ਵਿੱਚ ਖੋਲ ਕੇ ਵੀ ਤੋਰ ਕੇ ਤਸੱਲੀ ਨਾਲ ਦਿਖਾਵਾਂਗੇ। ਅੱਗੋਂ ਕੋਈ ਵੀ ਆਪਣਾ ਵੀਰ ਸੱਜਣ, ਠੀਕ ਆ ਜੀ, ਸੌਦਾ ਕਰਦਾ, ਇੱਥੇ ਆਣ ਕੇ ਆਪਣੀ ਅੱਖੀਂ ਜ਼ਰੂਰ ਪਸ਼ੂ ਨੂੰ ਵੇਖ ਲਿਓ ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ, ਵੈਸੇ ਆਈ ਨਵੀਂ ਹੈ, ਅੱਜ ਭਲਕਦੇ ਕਾਹਲੀ ਕਾਹਲੀ ਮਾੜੀ ਜਿਹੀ ਪੈਂਦੀ ਹੈ ਨਾ।
ਹਾਂਜੀ ਹਾਂਜੀ, ਤਾਂ ਹੀ ਡਰਦੀ ਵੈੜ ਆ, ਕੱਲ ਹੀ ਅਜੇ ਆਈ ਆ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ। ਸੋ ਝੋਲਾ ਝਾਲਾ ਥੱਲੇ ਬਹੁਤ ਸੋਹਣਾ ਹੈ, ਕਾਫੀ ਬਲੈਡਰ ਬੰਨ ਲੂਗੀ, ਹਜੇ ਸਮਾਂ ਪਿਆ ਇਹਦਾ ਸੂਣ ਦਾ, ਠੀਕ ਆ।
ਬਹੁਤ ਤਗੜਾ ਭਾਂਡਾ ਬਣੂ ਅਜੇ।
ਸੋ ਸਮੇਂ ਦੇ ਅਕੋਰਡਿੰਗ ਕਾਫੀ ਵਧੀਆ ਥੱਲੇ ਬਣ ਜੂਗੀ ਹਜੇ 5-7 ਦਿਨਾਂ ਦੇ ਵਿੱਚ। ਸੋ ਚੰਗੀ ਉਮੀਦ ਆਪਾਂ ਕਰਦੇ ਹਾਂ। ਠੀਕ ਹੈ ਜੀ। ਅੱਛਾ ਵੀਰ, ਇਹ ਕਿੰਨੇ ਦੀ ਅੱਜ ਵੱਛੀ ਦੇ ਦਾਂਗੇ ਆਪਾਂ ਗੱਭਣ ਜਿਹੜੀ?
ਇਹ 56,000 ਦੀ ਦੇ ਦਿਆਂਗੇ ਜੀ।
56 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਜਿੰਨੀ ਵੀ ਹੋ ਸਕਦੀ ਆ ਕਸਰ ਕੋਈ ਮਾਣ ਤਾਣ ਵਾਲੀ ਜ਼ਰੂਰ ਕੱਢ ਦਿਆ ਜੀ, ਜੋ ਕੋਈ ਵੀ ਪਸ਼ੂ ਆਪਣਾ ਕੋਈ ਸੱਜਣ ਜਿਹੜੇ ਪਸ਼ੂ ਦੀ ਕਰਦਾ ਕੋਈ ਹੈ ਨਾ।
ਮਾਨਤਾ ਮੌਕੇ ਤੇ ਕਰ ਦਿਆਂਗੇ ਜੀ। ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ 56,000 ਦੀ, ਠੀਕ ਹੈ ਜੀ, ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ। ਮਾਣ ਤਾਨ ਹੋਊਗਾ, ਬਾਕੀ ਰੇਟ ਜਾਇਜ਼ ਆ। ਜਿੰਨੇ ਵੀ ਰੇਟ ਕੀਤੇ, ਮੁੱਲ ਕੀਤੇ ਆ, ਵਾਜਬ ਜਾਇਜ਼ ਰੇਟ ਆ। ਦੁੱਧ ਦੇ ਹਿਸਾਬ ਨਾਲ ਤੇ ਪਸ਼ੂ ਦੇ ਹਿਸਾਬ ਨਾਲ ਬਿਲਕੁਲ ਢੁਕਵੇਂ ਰੇਟ ਆ। ਬਾਕੀ ਫਿਰ ਵੀ ਕੋਈ ਭਰਾ ਮੇਰਾ ਇੱਥੇ ਆਣ ਕੇ ਵੇਖਣੀ ਚਾਹੁੰਦਾ ਤੇ ਤੁਸੀਂ ਆਪਦੀ ਨਿਗਾਹ ਦੇ ਵਿੱਚੋਂ ਕੱਢ ਲਿਓ ਤੇ ਹੱਥੀਂ ਟਿੱਪ ਕੇ ਜਾਂ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਇੱਕ ਵੀਰ ਨਰਿੰਦਰ ਸਿੰਘ ਜੀ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ 9948 88419।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ ਵੀਰ ਨਰਿੰਦਰ ਸਿੰਘ ਹੋਣਾਂ ਦੇ, ਪਿੰਡ ਮਾਨ ਬਿਲਕੁਲ ਨਜ਼ਦੀਕ ਘਰਿਆਲਾ ਪਿੰਡ ਆ ਜਾਂਦਾ, ਘਰਿਆਲਾ ਨੇੜੇ ਆ, ਬਰਨਾਲਾ ਇੱਥੋਂ ਥੋੜੀ ਦੂਰੀ ਤੇ ਆ, ਜੰਡ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਸੋ ਕਿਸੇ ਪਾਸੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਇਸ ਪਿੰਡ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।